ਲੋਕਾਂ ਦੇ ਬੈਟ ਲਾਈ ਹੁੰਦੀ ਹੈ ਸਟਰੀਟ ਬੈਲਟ ਗੱਡੀ ਦੀ ਜਾਂ ਹਰਬੈਟ ਪਾਇਆ ਹੁੰਦਾ ਵਾ ਉਹਨਾਂ ਨੂੰ ਪਿਆਰ ਦੇ ਨਾਲ ਜਿਹੜਾ ਕਿ ਉਹਨਾਂ ਨਵਾਜੇ ਜਾ ਰਿਹਾ ਵਾ ਗੁਲਾਬ ਦੇ ਫੁੱਲ ਦੇ ਕੇ ਸਾਡੀ ਇਹ ਕੋਸ਼ਿਸ਼ ਹੈ ਕਿ ਲੋਕਾਂ ਦੇ ਚਲਾਨ ਕੱਟ ਲਿਆ ਲੋਕੀ ਚਲਾਨ ਕੱਟ ਕੇ ਕਟਵਾ ਕੇ ਬੜੇ ਦੁਖੀ ਹੁੰਦੇ ਨੇ ਤੇ ਅਸੀਂ ਇੱਕ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆ ਜਿਹੜਾ ਗੁਲਾਬ ਦਾ ਫੁੱਲ ਦੇ ਕੇ ਇੱਕ ਨਵੇਂ ਤਰੀਕੇ ਨਾਲ ਉਪਰੇਤ ਕਰ ਰਹੇ ਹਾਂ ਲੋਕਾਂ ਦੇ ਮਨਾਂ ਵਿੱਚ ਡਰ ਹੁੰਦਾ ਪੰਜਾਬ ਪੁਲਿਸ ਨੂੰ ਲੈ ਕੇ ਲੱਗਦਾ ਉਹ ਡਰ ਖਤਮ ਹੋ ਜਗਾ ਤੇ ਪੰਜਾਬ ਪੁਲਿਸ ਆਮ ਲੋਕਾਂ ਦੇ ਵਿੱਚ ਇੱਕ ਫਿਰ ਤੋਂ ਪਿਆਰ ਦਾ ਰਿਸ਼ਤਾ ਜਿਹੜਾ ਉਹ ਬਰਕਰਾਰ ਰਹੇਗਾ ਇਹ ਵੇਖੋ ਜੀ ਸਾਡਾ ਤੇ ਇਹੋ ਹੀ ਤਰੀਕਾ ਕਿ ਅਸੀਂ ਲੋਕਾਂ ਦਾ ਪਿਆਰ ਲੈਣ ਵਾਸਤੇ ਇਹ ਸਭ ਕੁਝ ਕਰ ਰਹੇ ਹਾਂ ਲੋਕਾਂ ਦਾ ਪਿਆਰ ਉਹ ਮੁਹੱਬਤ ਔਰ ਲੋਕੀ ਸਾਨੂੰ ਪਿਆਰ ਦੀ ਨਿਗਾਹ ਨਾਲ ਵੇਖਣ ਅਸੀਂ ਜਿਹੜਾ ਗੁਲਾਬ ਦਾ ਫੁੱਲ ਦੇ ਕੇ ਇੱਕ ਪਿਆਰ ਦਾ ਸੰਦੇਸ਼ ਹੈ ਹਾਂ ਜੀ ਅਮਰ ਸਿੰਘ ਸਾਹਿਬ ਜਾਵਾਂਗੇ ਤੁਹਾਡਾ ਚਲਾਨ ਹੋ ਜਾਊਗਾ ਲੋਕਾਂ ਨੂੰ ਡਰ ਬਹੁਤ ਹੁੰਦਾ ਜੀ ਲੈ ਕੇ ਕਿ ਲੱਗਦਾ ਤੁਹਾਡੇ ਪਰਾਲੇ ਦੇ ਨਾਲ ਲੋਕਾਂ ਦਾ ਡਰ ਜਿਹੜਾ ਮੱਝ ਖਤਮ ਹੋ ਜਾਏਗਾ ਤੇ ਰਿਸ਼ਤਾ ਹੋਰ ਵਧੇਗਾ ਪਿਆਰ ਦਾ ਵੇਖੋ ਜੀ ਜਿੱਸਾ ਕੋਈ ਬੰਦਾ ਗੱਡੀ ਤੇ ਸਕੂਟਰ ਤੇ ਮੋਟਰਸਾਈਕਲ ਤੇ ਦੋ ਜਣੇ ਆ ਰਹੇ ਆ ਦੋ ਸਵਾਰੀਆਂ ਆ ਰਹੀਆਂ ਤੇ ਉਹਨਾਂ ਨੂੰ ਅਸੀਂ ਬਹੁਤ ਘੱਟ ਚਾਂਸ ਹੁੰਦਾ ਜਿਹਾ ਕਿ ਕਹੀ ਰੋਕਾਂਗੇ ਸਾਡੇ ਚਾਂਸ ਉਦੋਂ ਉਹਨਾਂ ਨੂੰ ਰੋਕਣ ਦਾ ਚਾਂਸ ਹੁੰਦਾ ਜਦੋਂ ਉਹ ਤਿੰਨ ਜਣੇ ਬੈਠੇ ਆ ਜਾਂ ਗੱਡੀ ਰੈਸ਼ ਡਰਾਈਵਿੰਗ ਕਰ ਰਹੇ ਨੇ ਜਾਂ ਉਹ ਮੋਬਾਈਲ ਸੁਣਦੇ ਆ ਰਹੇ ਨੇ ਫਿਰ ਸਾਡਾ ਰੋਕਣ ਦਾ ਬੰਦਾ ਇਕਸਰ ਦੇ ਵੀ ਗੱਡੀ ਖਿਲਾਰ ਕੇ ਉਹਨਾਂ ਨੂੰ ਬਕਾਇਦਾ ਟ੍ਰੈਫਿਕ ਰੂਲ ਸਮਝਾਏ ਜਾ ਰਹੇ ਨੇ ਅਤੇ ਸੀਟ ਬੈਲਟ ਪਹਿਨੀ ਹੋਈ ਸੀ ਉਹਨਾਂ ਨੂੰ ਮਾਨਸਮਾਨ ਦਿੱਤਾ ਜਾ ਰਿਹਾ ਗਲਾ ਦੇ ਫੁੱਲ ਦਿੱਤੇ ਜਾ ਰਹੇ ਨੇ ਪੰਜਾਬ ਪੁਲਿਸ ਵੱਲੋਂ ਇੱਕ ਵਾਰੀ ਤੇ ਡਰ ਲੱਗ ਗਿਆ ਵੀ ਸ਼ਾਇਦ ਲੱਗਾ ਪੰਜਾਬ ਪੁਲਿਸ ਚਲਾਂ ਗੱਟਣ ਵਾਸਤੇ ਖਿਲਾਰੀ ਹੈ ਇੱਕ ਵਾਰੀ ਤੇ ਆਦਾ ਸਰ ਪਰ ਨਹੀਂ ਉਹਨਾਂ ਨੇ ਫੁੱਲ ਫੜਿਆ ਆ ਹੀ ਬਟ ਸਮਝਾਉਂਦੇ ਵੀ ਆ ਆਪਾਂ ਜੋ ਨਹੀਂ ਮੰਨਦੇ ਗਲਤੀਆਂ ਕਰਦੇ ਫਿਰ ਸਾਨੂੰ ਉਹਨਾਂ ਨੂੰ ਗਲਤੀਆਂ ਨਤੀਜੇ ਹੀ ਭੁਗਤਣਾ ਪੈਂਦਾ ਸਾਸੀ ਕਾ ਦੋਸਤੋ ਮੈਂ ਹਾ ਤੁਹਾਡਾ ਦੋਸਤ ਹਰਜੀਤ ਗਰੇਵਾ ਤਸਵੀਰਾਂ ਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੀਆਂ ਅਤੇ ਪੰਜਾਬ ਪੁਲਿਸ ਦੀਆਂ ਲੋਕਾਂ ਦੇ ਮਾਣਾ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ ਐਕਸਰ ਲੋਕਾਂ ਦੇ ਮਾਣਾ ਵਿੱਚ ਡਰ ਜਾਂਦਾ ਆ ਕਿ ਸ਼ਾਇਦ ਪੰਜਾਬ ਪੁਲਿਸ ਲੋਕਾਂ ਦੇ ਮੋٹے ਮੋٹے ਚਲਾਣ ਹੀ ਕਰਦੀ ਆ ਪਰ ਤਸਵੀਰ ਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੀ ਵੱਖਰੀ ਜਿੱਥੇ ਕਿ ਪੰਜਾਬ ਪੁਲਿਸ ਦੇ ਸਬਕ ਇੰਸਪੈਕਟਰ ਜਿਹੜੇ ਕਿ ਟ੍ਰੈਫਿਕ ਪੁਲਿਸ ਦੇ ਸਰਦਾਰ ਦਰਜੀਤ ਸਿੰਘ ਉਹਨਾਂ ਮਨ ਲੋਕਾਂ ਦੇ ਚਲਾਣ ਹੀ ਕੱਟੇ ਜਾ ਰਹੇ ਪਰ ਕਹਿੰਦਾ ਲੋਕਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਨਵਾਜਿਆ ਜਾ ਰਿਹਾ ਜਿਹੜੇ ਵੀ ਲੋਕਾਂ ਨੇ ਬੈਲਟ ਲਾਈ ਹੋ ਪਿਆਰ ਦੇ ਨਾਲ ਜਿਹੜਾ ਕਿ ਉਹਨਾਂ ਨਵਾਜੇ ਜਾ ਰਿਹਾ ਵਾ ਗੁਲਾ ਦੇ ਫੁੱਲ ਦੇ ਕੇ ਉਹਨਾਂ ਨੂੰ ਐਪਰੀਸ਼ੀਏਟ ਕੀਤੀ ਜਾ ਰਹੀ ਹੈ ਵੀ ਬੜਾ ਵਧੀਆ ਪ੍ਰਾਲਾ ਕੀਤਾ ਜਾ ਰਿਹਾ ਸਰਦਾਰ ਦਲਜੀਤ ਸਿੰਘ ਸਾਡੇ ਨਾਲ ਗਰਭ ਕਰਾਂਗੇ ਸਰਦਾਰ ਜੀ ਵੱਖਰਾ ਪ੍ਰਾਲਾ ਕਰ ਰਹੇ ਹੋ ਕਿਸ ਤਰ੍ਹਾਂ ਦੇ ਦੇ ਚੀਜ਼ ਹੋ ਬਹੁਤ ਬਹੁਤ ਧੰਨਵਾਦ ਜੀ ਵੇਖਣ ਵਾਲੇ ਸੁਣਨ ਵਾਲੇ ਸੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਇਹ ਮੈਂ ਸਭ ਲੋਕਾਂ ਦੇ ਮਾੜੇ ਸਵਾਲ ਹੁੰਦਾ ਵੀ ਪੰਜਾਬ ਪੁਲਿਸ ਦਾ ਲੋਕਾਂ ਨੂੰ ਚਲਾਨ ਹੀ ਕੱਢਦੀ ਆ ਪਰ ਤੁਹਾਡੇ ਵੱਲੋਂ ਚਲਾਨ ਛੱਡ ਕੇ ਗੁਲਾ ਦੇ ਫੁੱਲ ਦੇਤੇ ਆ ਰਹੇ ਨੇ ਕਾਰਨ ਕੀ ਹੈ ਅਸੀਂ ਜੀ ਸਾਡੀ ਇਹ ਕੋਸ਼ਿਸ਼ ਹੈ ਵੀ ਲੋਕਾਂ ਦੇ ਚਲਾਨ ਕੱਟਦੇ ਆ ਲੋਕੀ ਚਲਾਨ ਕੱਟ ਕੇ ਕਟਵਾ ਅਸੀਂ ਇੱਕ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆ ਜਿਹੜਾ ਗੁਲਾਬ ਦਾ ਫੁੱਲ ਦੇ ਕੇ ਇੱਕ ਨਵੇਂ ਤਰੀਕੇ ਨਾਲ ਉਪਰੇਤ ਕਰ ਰਹੇ ਹਾਂ ਕਿ ਤੁਸੀਂ ਜਿਹੜੇ ਆ ਟ੍ਰੈਫਿਕ ਦੇ ਨਿਯਮ ਆ ਇਹਨੂੰ ਅਪਣਾਓ ਤੇ ਚਲਾਣਾ ਤੋਂ ਵੀ ਬਚੋ ਆਪਣੀ ਜ਼ਿੰਦਗੀ ਵੀ ਸੇਫ ਰੱਖੋ ਤੇ ਦੂਸਰਿਆਂ ਦੀ ਜ਼ਿੰਦਗੀ ਵੀ ਸੇਫ ਰੱਖੋ ਇਹ ਜਿਹੜਾ ਛੋਟਾ ਜਿਹਾ ਇੱਕ ਕਾਰਨ ਹੈ ਜਿਸਾਂ ਕਿ ਧੁੰਦੇ ਦਿਨਾਂ ਵਿੱਚ ਆਪਾਂ ਗੱਡੀ ਥੋੜੀ ਜੀ ਸਪੀਡ ਨਾਲ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਡਾ ਐਕਸੀਡੈਂਟ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਬੱਚੇ ਨੇ ਜਿਹੜੇ ਕਿ ਛੋਟੇ ਹੁੰਦੇ ਨੇ ਉਹ ਕਿਸੇ ਨੂੰ ਹਿੱਟ ਕਰ ਦਿੰਦੇ ਆ ਤੇ ਉਹਨਾਂ ਦੇ ਮਾਂ ਪਿਓ ਤੇ ਵੀ ਨਾਲ ਕੇਸ ਰਜਿਸਟਰਡ ਹੁੰਦਾ ਤੇ ਅਸੀਂ ਇੱਕ ਅਵੇਦ ਕਰ ਰਹੇ ਹਾਂ ਜਿਸ ਨਾਲ ਚੰਡੀਗੜ੍ਹ ਜਾਂਦੇ ਆ ਜਾਂ ਬਾਹਰੇ ਜਾਂਦੇ ਆ ਦਿੱਲੀ ਜਾਂਦੇ ਆ ਸਾਨੂੰ ਉਹ ਚੇਤਾ ਆਉਂਦਾ ਵੀ ਅਸੀਂ ਟ੍ਰੈਫਿਕ ਰੂਲ ਫੋਲੋ ਕਰਨੇ ਆ ਸੀਟ ਬੈਲ ਲਗਾਉਣੇ ਜਾਂ ਹੈਲਮਟ ਪਾਉਣੇ ਆ ਤੇ ਅਸੀਂ ਕਹਿੰਦੇ ਆ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਨਾ ਕਿ ਨਾਲ ਡਰਾ ਕੇ ਚਲਾਣਾ ਦੇ ਨਾਮ ਤੋਂ ਜਾਂ ਜੁਰਮਾਨੇ ਦੇ ਨਾਮ ਤੋਂ ਕਿ ਇਹ ਪੀਪਲੀਸ ਹੀ ਇਦਾਂ ਧੱਕਾ ਕਰੀ ਆ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਆ ਜਾਗਰੂਕ ਕਰ ਰਹੇ ਆ ਤੇ ਸੁਸਾਦ ਜਦੀ ਸਿੰਧੀ ਲੋਕਾਂ ਦੇ ਜਹ ਜਿਮਾਰ ਕਿਸ ਤਰ੍ਹਾਂ ਆਇਆ ਪਈ ਇਹ ਚ ਇਲਾਕੇ ਪਈ ਗੁਲਾਬ ਦੇ ਫੁੱਲ ਦਿੱਤੇ ਜਾਣ ਨਾ ਤੇ ਅੱਜ ਰੋਜ਼ ਦੇ ਆ ਨਾ ਗੁਲਾਬ ਦੇ ਆ ਤੇ ਨਾ ਹੀ ਅੱਜ ਵੈਲੈਂਟਾਈਨ ਡੇ ਆ ਤੇ ਜਹਨ ਕਿਸ ਤਰ੍ਹਾਂ ਆ ਪੰਜਾਬ ਪੁਲਿਸ ਦੇ ਜਵਾਨ ਨੇ ਉਹ ਰਾਹਗੀਰਾਂ ਨੂੰ ਫੁੱਲ ਦੇ ਕੇ ਨਵਾਜੀ ਜਾਣਗੇ ਦੇਖੋ ਜੀ ਕੋਈ ਨਾ ਕੋਈ ਨਵੀਂ ਜਿਹੜੀ ਤਕਨੀਕ ਹੈ ਜਿਹੜੀ ਲੋਕ ਜਿਸਾਂ ਕੇ ਸੋਸ਼ਲ ਮੀਡੀਆ ਤੇ ਤੁਸੀਂ ਅਕਸਰ ਵੇਖਦੇ ਹੋ ਤੇ ਅਸੀਂ ਛੋਟੀ ਛੋਟੀਆਂ ਕੋਸ਼ਿਸ਼ਾਂ ਕਰਦੇ ਬੰਦੇ ਆ ਕਿ ਲੋਕੀ ਜਾਗਰਤ ਹੋਣ ਨਵੇਂ ਤਰੀਕੇ ਨਾਲ ਨਵੇਂ ਜਿਹੜੇ ਸਕੀਮਾਂ ਆਉਂਦੀਆਂ ਜਾਂ ਨਵੇਂ ਕੋਈ ਢੰਗ ਨੇ ਉਹਨੂੰ ਲੋਕੀ ਜ਼ਿਆਦਾ ਅਪਲਾਈ ਕਰਦੇ ਨੇ ਤੇ ਅਸੀਂ ਉਹੀ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਆ ਜਾਮ ਲੱਗਦੇ ਆ ਉਹਨਾਂ ਨੂੰ ਜਿਦਾਂ ਬਾਹਰੋਂ ਯਾਤਰੀ ਆਉਂਦੇ ਨੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ ਉਹ ਲੇਟ ਹੋ ਜਾਂਦੇ ਆ ਜਿਹੜੀਆਂ ਸਾਡੇ ਅੰਮ੍ਰਿਤਸਰ ਸਿਰ 에ਰਪੋਰਟ ਹੈ ਉਹਨੂੰ ਜਿਹੜੇ ਬੱਚਿਆਂ ਦੀ ਫਲਾਈਟਾਂ ਹੁੰਦੀਆਂ ਉਹ ਮਿਸ ਹੋ ਜਾਂਦੀਆਂ ਤੇ ਅਸੀਂ ਕਹਿੰਦੇ ਆ ਕਿ ਲੋਕੀ ਜਾਮ ਨਾਲੋਂ ਰਸਤਾ ਦੇਣ ਦੀ ਆਤਪਾ ਨਾ ਕਿ ਰਸਤਾ ਲੈਣ ਦੀ ਆਤਪਾ ਜੇ ਆਪਾਂ ਗਲਤ ਥਾਂ ਤੇ ਗੱਡੀ ਗੱਡੀ ਖੜੀ ਕਰਾਂਗੇ ਜਿੱਨਾਂ ਲੋਕਾਂ ਦੇ ਆਉਣ ਜਾਣ ਵਿੱਚ ਰੁਕਾਵਟ ਖੜੀ ਹੁੰਦੀ ਹੋਵੇ ਜਿਸਾਂ ਅਸੀਂ ਇਹ ਦੁਕਾਨਾਂ ਵਿੱਚੋਂ ਸਮਾਨ ਬਾਹਰ ਕੱਢ ਕੇ ਫੁੱਟਪਾਥ ਤੇ ਲਗਾ ਦੇ ਫੁੱਟਪਾਥ ਜਿਹੜਾ ਪੈਦਲ ਚੱਲਣ ਵਾਲਿਆਂ ਵਾਸਤੇ ਹੁੰਦਾ ਨਾ ਕਿ ਇਹ ਕਿਸੇ ਦਾ ਦਸਤਾ ਦੁਕਣ ਵਾਸਤੇ ਹੁੰਦਾ ਜੀ ਕੀ ਲੱਗਦਾ ਵੀ ਜੇ ਲੋਕਾਂ ਦੇ ਮਨਾਂ ਵਿੱਚ ਡਰ ਹੁੰਦਾ ਪੰਜਾਬ ਪੁਲਿਸ ਨੂੰ ਲੈ ਕੇ ਲੱਗਦਾ ਉਹ ਡਰ ਖਤਮ ਹੋ ਜਾਏਗਾ ਤੇ ਪੰਜਾਬ ਪੁਲਿਸ ਆਮ ਲੋਕਾਂ ਦੇ ਵਿੱਚ ਕੋਈ ਫਿਰ ਤੋਂ ਪਿਆਰ ਰਿਸ਼ਤਾ ਜਿਹੜਾ ਉਹ ਬਰਕਰਾਰ ਰਹੇਗਾ ਇਹ ਵੇਖੋ ਜੀ ਸਾਡਾ ਤੇ ਇਹੋ ਹੀ ਤਰੀਕਾ ਹੈ ਕਿ ਅਸੀਂ ਲੋਕਾਂ ਦਾ ਪਿਆਰ ਲੈਣ ਵਾਸਤੇ ਇਹ ਸਭ ਕੁਝ ਕਰ ਰਹੇ ਹਾਂ ਏ ਲੋਕਾਂ ਦਾ ਪਿਆਰ ਉਹ ਮੁਹੱਬਤ ਔਰ ਲੋਕੀ ਸਾਨੂੰ ਪਿਆਰ ਦੀ ਨਿਗਾਹ ਨਾਲ ਵੇਖਣ ਅਸੀਂ ਜਿਹੜਾ ਗੁਲਾਬ ਦਾ ਫੁੱਲ ਦੇ ਕੇ ਇੱਕ ਪਿਆਰ ਦਾ ਸੰਦੇਸ਼ ਹੈ ਤੇ ਟ੍ਰੈਫਿਕ ਜਿਹੜੀ ਆ ਜਿਸਾ ਰੂਲ ਹੈ ਉਹ ਫੋਲੋ ਕਰਨ ਟ੍ਰੈਫਿਕ ਦੇ ਨਿਯਮ ਜਿਹੜੇ ਆ ਉਹ ਸਹੀ ਤਰੀਕੇ ਨਾਲ ਪਰੋਣ ਤੇ ਸਾਨੂੰ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋਏਗੀ ਅਕਸਰ ਮੈਂ ਦੇਖਿਆ ਸਰਦਾ ਦਿੱਲੀ ਦੀ ਸੇਂਦੀ ਲੋਕਾਂ ਨਾਲ ਇਹ ਬਹੁਤ ਸਵਾਲ ਹੁੰਦਾ ਵੀ ਯਾਰ ਪੰਜਾਬ ਪੁਲਿਸ ਰਵਈਆ ਬੜਾ ਮਾੜਾ ਕਹਿੰਦੇ ਬੜੇ ਅੜਬ ਸੁਭਾਅ ਵੀ ਆ ਤੇ ਬੋਲਬਾਣੀ ਜਿਹੜੀ ਇਹ ਕਹਿੰਦੇ ਬੜੀ ਮਾੜੀ ਆ ਪਰ ਅਸੀਂ ਦੇਖਿਆ ਤੁਹਾਡਾ ਨਾਲ ਗੱਲਬਾਤ ਕਰਕੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਬੋਲਬਾਲੀ ਬਹੁਤ ਸੋਹਣੀ ਆ ਕਿ ਡੇਢ ਲੋਕ ਆਗਿ ਭੇਦੇ ਨੇ ਤੁਹਾਨੂੰ ਖੁਦ ਆਕੇ ਫੋਟੋ ਲਵਾ ਰਹੇ ਨੇ ਸੈਲਫੀ ਲਵਾ ਰਹੇ ਨੇ ਲੋਕਾਂ ਨਾਲ ਜਿਹੜਾ ਡਾ ਵੇਖੋ ਜੀ ਸਾਡੇ ਜਦੋਂ ਅਸੀਂ ਕਦੋਂ ਚੱਲਦੇ ਆ ਸਾਡਾ ਜੇ 15 ਮਿੰਟ ਦਾ ਰਸਤਾ ਵਾ ਤੇ ਅਸੀਂ ਉਹ 10 ਮਿੰਟ ਲੈ ਕੇ ਚੱਲਦੇ ਅਸੀਂ ਕਦੋਂ ਲੇਟ ਹੋ ਜਾਂਦੇ ਆ ਤੇ ਜਿਹੜਾ ਚੌਕ ਅੰਦਾਜ਼ ਚੌਕ ਵਿੱਚ ਥੋੜੀ ਜਿਹੀ ਟ੍ਰੈਫਿਕ ਵੀ ਹੁੰਦੀ ਸਾਨੂੰ ਜ਼ਿਆਦਾ ਲੱਗਦੀ ਆ ਚੌਕ ਵਿੱਚ ਜਿਹੜਾ ਖੜਾ ਮੁਲਾਜ਼ਮ ਉਹ ਵੀ ਸਾਨੂੰ ਸਾਡਾ ਦੁਸ਼ਮਣ ਲੱਗਦਾ ਤੇ ਅਸੀਂ ਉਹ ਜੇ ਉਹ ਟਾਈਮ 15 ਦੀ بجائے ਆਪਾਂ 20 ਮਿੰਟ ਲੈ ਕੇ ਚਲੀਏ ਤੇ ਆਪਾਂ ਕਿਸੇ ਨੂੰ ਮਿਲ ਵੀ ਸਕਦੇ ਆ ਆਪਾਂ ਗੱਡੀ ਵੀ ਠੀਕ ਠੀਕ ਸਪੀਡ ਨਾਲ ਚਲਾਵਾਂਗੇ ਤੇ ਠੀਕ ਢੰਗ ਨਾਲ ਚਾਵਾਂਗੇ ਉਹ ਸਾਡੇ ਮਨ ਵਿੱਚ ਸਹਿਜ ਹੋਏਗਾ ਨਿਮਰਤਾ ਹੋਏਗੀ ਔਰ ਨਿਸ਼ਾਸ਼ਨ ਹੋਏਗਾ ਅਸੀਂ ਤਰੀਕੇ ਨਾਲ ਹੋਈ ਜਾਵਾਂਗੇ ਕਿ ਕਿਸ ਆਪਣੀ ਜਾਨ ਵੀ ਸੇਫ ਰੱਖਾਂਗੇ ਔਰ ਕਿਸੇ ਦੂਸਰੇ ਨੂੰ ਸੇਫ ਕਰਾਂਗੇ ਕਿ ਲੱਗਦਾ ਨੇ ਤੁਹਾਡੇ ਕੋਲ ਜਿਹੜਾ ਪ੍ਰਾਲਾ ਕੀਤਾ ਯਾਰ ਆ ਰਾਘੀਰਾ ਨੂੰ ਫੋਲ ਦੇ ਕੇ ਨਵਾਜਿਆ ਜਾ ਰਿਹਾ ਕਿ ਲੱਗਦਾ ਕਿ ਵਧੀਆ ਪ੍ਰਾਲਾਵਾ ਗੁਰੂ ਆਂਦਾ ਦੀ ਨਗਰੀ ਅਮਰਸਰ ਸਾਹਿਬ ਆ ਸਲਾਨੀ ਬੜੇ ਵੱਡੀ ਤਦਾਦ ਵਿੱਚ ਟੂਰਿਸਟ ਬਹੁਤ ਬਾਰਾਵਾ ਆ ਰਿਹਾ ਵਾ ਕਿ ਜਿੱਥੇ ਲੋਕਾਂ ਦਾ ਮਨ ਡਰ ਹੁੰਦਾ ਵੀ ਸ਼ਾਇਦ ਅਮਰਸਰ ਸਾਹਿਬ ਜਾਵਾਂਗੇ ਸਾਡਾ ਚਲਾਨ ਹੋ ਜਾਊਗਾ ਲੋਕਾਂ ਦਾ ਡਰ ਬਹੁਤ ਹੁੰਦਾ ਇਸ ਚੀਜ਼ ਲੈ ਕੇ ਕਿ ਲੱਗਦਾ ਤੁਹਾਡੇ ਪ੍ਰਾਲੇ ਦੇ ਨਾਲ ਲੋਕਾਂ ਦਾ ਡਰ ਜਿਹੜਾ ਮਨ ਖਤਮ ਹੋ ਜਾਏਗਾ ਤੇ ਰ ਜਸਾ ਕੋਈ ਬੰਦਾ ਗੱਡੀ ਤੇ ਸਕੂਟਰ ਤੇ ਮੋਟਰਸਾਈਕਲ ਤੇ ਦੋ ਜਣੇ ਆ ਰਹੇ ਆ ਦੋ ਸਵਾਰੀਆਂ ਆ ਰਹੀਆਂ ਤੇ ਉਹਨਾਂ ਨੂੰ ਅਸੀਂ ਬਹੁਤ ਘੱਟ ਚਾਂਸ ਹੁੰਦੇ ਓਏ ਕਿ ਕਿ ਅਸੀਂ ਰੋਕਾਂਗੇ ਸਾਡੇ ਚਾਂਸ ਉਦੋਂ ਉਹਨਾਂ ਨੂੰ ਰੋਕਣ ਦਾ ਚਾਂਸ ਹੁੰਦਾ ਜਦੋਂ ਉਹ ਤਿੰਨ ਜਣੇ ਬੈਠੇ ਆ ਜਾਂ ਗੱਡੀ ਗੈਸ਼ ਡਰਾਈਵਿੰਗ ਕਰ ਰਹੇ ਨੇ ਜਾਂ ਉਹ ਮੋਬਾਈਲ ਸੁਣਦੇ ਆ ਰਹੇ ਨੇ ਫਿਰ ਸਾਡਾ ਰੋਕਣ ਦਾ ਬਣਦਾ ਨਹੀਂ ਤੇ ਪੁਲਿਸ ਦੀ ਇਹ ਹੁੰਦੀ ਆ ਕਿ ਉਹਨਾਂ ਨੂੰ ਰੋਕ ਕੇ ਟ੍ਰੈਫਿਕ ਜਾਮ ਹੁੰਦਾ ਜੇ ਕਿਸੇ ਨੂੰ ਕਿਸੇ ਨੂੰ ਰੋਕਣ ਦੇ ਦਾ ਪਤਾ ਅਸੀਂ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਜਾਗਰੂਕ ਕੀਤਾ ਜਾਵੇ ਕਿ ਟ੍ਰੈਫਿਕ ਰੂਲ ਜਿਹੜੇ ਉਹ ਫਾਲੋ ਕਰਦੇ ਆ ਲੋਕਾਂ ਦੇ ਜਿਹੜੇ ਚਲਾਨ ਆ ਚਲਾਨਾ ਦੇ ਨਾਲ ਲੋਕਾਂ ਨੂੰ ਨੇੜਤਾ ਦੀ ਵਾਧਦੀ ਜਿਹੜੀ ਪਿਆਰ ਦਾ ਮੈਸੇਜ ਦੇਣ ਨਾਲ ਲੋਕਾਂ ਨੂੰ ਇੱਕ ਮੈਸੇਜ ਚੰਗਾ ਦੇਣਾ ਲੋਕੀ ਦੇਖੋ ਨੇੜੇ ਆ ਕੇ ਸਾਡੇ ਨਾਲ ਸੈਲਫੀਆਂ ਲੈਂਦੇ ਸਾਡੇ ਕੋਲ ਗੁਲਾਬ ਦਾ ਫੁੱਲ ਲੈਣ ਦੀ ਕੋਸ਼ਿਸ਼ ਕਰਦੇ ਉਹਨਾਂ ਦਾ ਇੱਕ ਤਰੀਕਾ ਵਾ ਨੇੜਤਾ ਵਧਾਉਣ ਦਾ ਉਹ ਜਿਹੜੇ ਚਲਾਨ ਤੋਂ ਬਚਣ ਦਾ ਇਹ ਵਧੀਆ ਸਿਸਟਮ ਆ ਕਿ ਅਸੀਂ ਇਹ ਜਿਹੜੇ ਟ੍ਰੈਫਿਕ ਰੂਲ ਆ ਇਹ ਫਾਲੋ ਕਰੀਏ ਤੇ ਮੇਰਾ ਖਿਆਲ ਹੈ ਸਾਡਾ ਜੀ ਵੀ ਕਿ ਕਿਸੇ ਜਾਣਬੁੱਝ ਕੇ ਕਿਸੇ ਚਲਾਣ ਕਰਦੇ ਨੇ ਜੀ ਤੁਸੀਂ ਸਦਾ ਦਲਜੀਤ ਸਿੰਘ ਜੀ ਇਹਦਾ ਪ੍ਰਾਲਾ ਕੀਤਾ ਗਿਆ ਗੁਲਾਬ ਦੇ ਫੁੱਲ ਦੇ ਜਾਂਦਾ ਇਹ ਤੁਹਾਡੇ ਵੱਲੋਂ ਪ੍ਰਾਲਾ ਕੀਤਾ ਗਿਆ ਕਿ ਜਾਂ ਅੰਮ੍ਰਿਤਸਰ ਦੇ ਬਾਹਰ ਜਿਹੜੇ ਹੋਰ ਰਾਜ ਨੇ ਉਹਨਾਂ ਵਿੱਚ ਵੀ ਸ਼ੁਰੂਆਤ ਹੋ ਗਈ ਦੀ ਨਹੀਂ ਜੀ ਹੋਤੈ ਅਸੀਂ ਇੱਕ ਦੋ ਜਗ੍ਹਾ ਸੁਣਿਆ ਸੀਗਾ ਪਰ ਅਸੀਂ ਅੰਮ੍ਰਿਤਸਰ ਦੇ ਵਿੱਚ ਸਾਡਾ ਉਪਰਾਲਾ ਅਸੀਂ ਇਹ ਸਟਾਰਟ ਕੀਤਾ ਵਾ ਵੀ ਅਸੀਂ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਜਾਵੇ ਕਿ ਲੋਕ ਜਿਹੜੇ ਆ ਉਹ ਜਿਹੜੇ ਗੁਲਾਬ ਦਾ ਫੁੱਲ ਲੈ ਕੇ ਇੱਕ ਪਿਆਰ ਦਾ ਸੰਦੇਸ਼ ਹੈ ਫੁੱਲ ਦੇਣਾ ਤੇ ਫੁੱਲ ਲੈ ਕੇ ਲੋਕੀ ਉਹ ਜਿਹੜੇ ਟ੍ਰੈਫਿਕ ਨਿਜਮ ਨੇ ਉਹਨਾਂ ਨੂੰ ਇਹ ਸਮਝਣ ਜਾਗਰੂਕ ਕੀਤਾ ਜਾਵੇ ਜਿਸਾਂ ਕਹਿੰਦਾ ਭੰਡਾ ਵਾ ਉਹ ਜਮਾਣਾ ਪੈਂਦਾ ਵਾ ਇਸੇ ਤਰ੍ਹਾਂ ਸਾਡੇ ਜਿਹੜੇ ਨਿਯਮ ਹੈ ਨਾ ਇਹ ਬੰਦੇ ਨੂੰ ਯਾਦ ਰੱਖਰੇ ਪੈਂਦੇ ਆ ਤੇ ਸਾਨੂੰ ਸੈਮੀਨਾਲੇ ਵੀ ਲਾਉਣੇ ਪੈਂਦੇ ਆ ਜਦੂਦੀ ਨੀਗਾ ਵੀ ਉਹ ਸੈਮੀਨਾਲ ਜਿਹੜਾ ਅਸੀਂ ਉਹ ਚਲਾਨ ਕੱਟ ਕੇ ਕੀਤਾ ਜਾਵੇ ਅਸੀਂ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਇੱਕ ਪਾਲਿਸ਼ ਕਰਾਂ ਜੀ ਬਿਲਕੁਲ ਜੀ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ ਸਰਦਾਰ ਜਲਦੀ ਸਿੰਘ ਜਿਹੜਾ ਕਿ ਸਾਬਕਾ ਸਪੈਕਟਰ ਨੇ ਪੰਜਾਬ ਪੁਲਿਸ ਦੇ ਉਹਨਾਂ ਵੱਲੋਂ ਫੁੱਲ ਦੇ ਕੇ ਨਿਵਾਜਿਆ ਜਾ ਰਿਹਾ ਵਾ ਇੱਕ ਵੀਰ ਨੂੰ ਤੁਸੀਂ ਦੇਖ ਸਕਦੇ ਹੋ ਵੀ ਗੱਡੀ ਖਿਲਾਰ ਕੇ ਉਹਨਾਂ ਨੂੰ ਬਕਾਇਦਾ ਟ੍ਰੈਫਿਕ ਰੂਲ ਸਮਝਾਏ ਜਾ ਰਹੇ ਨੇ ਅਤੇ ਸੀਟ ਬੈਲਟ ਪਹਿਨੀ ਹੋਈ ਸੀ ਉਹਨਾਂ ਨੂੰ ਮਾਨਸਮਾਨ ਦਿੱਤਾ ਜਾ ਰਿਹਾ। ਗਲਾ ਦੇ ਫੁੱਲ ਦਿੱਤੇ ਜਾ ਰਹੇ ਨੇ ਪੰਜਾਬ ਪੁਲਿਸ ਤੋਂ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਤੁਸੀਂ ਦੇਖੋ ਵੀਰ ਬੜਾ ਖੁਸ਼ ਹੈ। ਪਛਾਰ ਲੱਗਦਾ ਸੀ ਪੰਜਾਬ ਪੁਲਿਸ ਤੋਂ ਚਲਾਣ ਘਟਣਾ ਪਰ ਜਾਂਦਿਆਂ ਗਲਾ ਦੇ ਫੁੱਲ ਮਿਲੇ ਗਏ ਅਗਲੇ ਮਨੇ ਤੇ ਖੁਸ਼ੀ ਉਹਦੇ ਚਿਹਰੇ ਤੇ ਦਿਖਾਈ ਦੇ ਰਹੀ ਆ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰ ਕੀ ਨਾਮ ਜੀ? ਦਸ਼ਨਦੀਪ ਸਿੰਘ ਵੀਰੇ। ਕੀ ਲੱਗਦਾ ਇੱਕ ਮਿੰਟਾਂ ਲੱਗਿਆ ਵੀ ਸ਼ਾਇਦ ਚਲਾਣ ਘਟਾਂਗੇ ਲੱਗਦਾ? ਹਾਂਜੀ ਹਾਂਜੀ। ਹਾਂਜੀ ਹਾਂਜੀ ਕਿੰਨਾ ਚੰਗਾ ਲੱਗ ਰਿਹਾ ਏ ਵਧੀਆ ਲੱਗਦਾ ਵੀਰੇ ਕੀ ਲੱਗਦਾ ਆ ਜੀ ਤੂੰ ਪੁੱਛਿਆ ਨਹੀਂ ਤੂੰ ਹੀ ਵੀ ਨਾ ਤੇ ਰੋਜੇ ਆ ਨਾ ਹੀ ਇੱਕ ਵੈਲਡੇ ਆ ਤੇ ਫੋਲਗਾ ਦਿੱਤਾ ਜਾ ਰਿਹਾ ਨਹੀਂ ਉਹਨਾਂ ਨੇ ਆਪਣੀ ਸੇਫਟੀ ਲਈ ਦਿੱਤਾ ਆਪਾਂ ਨੂੰ ਵਧੀਆ ਪ੍ਰਾਨਾਂ ਵਾਂ ਹਾਂਜੀ ਹਾਂਜੀ ਵਧੀਆ ਜਿਸ ਵੇਲੇ ਜਾਓਗੇ ਸਨੇ ਆਪਾਂ ਨੂੰ ਸਾਰਿਆਂ ਨੂੰ ਸੀਟ ਬੈਲਟ ਲੱਗ ਜਣੀ ਜੇ ਇਹ ਵੀ ਰੂਲ ਫੋਲੋ ਕਰਨੀ ਚਾਹੀਦੀ ਆਪਾਂ ਨੂੰ ਧੰਨਵਾਦ ਹਾਂਜੀ ਦੇਖ ਸਕਦੇ ਹੋ ਵੀ ਬਹੁਤ ਖੁਸ਼ ਨੇ ਲੋਕ ਲੋਕਾਂ ਦਾ ਕਹਿਣਾ ਲੋਕਾਂ ਦਾ ਮੰਨਣਾ ਜੀ ਦਾਰਸੀ ਸਵਾਰ ਸੀ ਪਰ ਖੁਸ਼ੀ ਦੀ ਲਹਿਰ ਵੀ ਆ ਜਿੱਥੇ ਕਿ ਇੱਕ ਵੱਖਰੀ ਤਰ੍ਹਾਂ ਦਾ ਭਰਾਲਾ ਕੀਤਾ ਜਾ ਰਿਹਾ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਸਬ ਇੰਸਪੈਕਟਰ ਸਰਦਾਰ ਦਰਜੀਤ ਸਿੰਘ ਵੱਲੋਂ ਜਿਹੜੇ ਕਿ ਪੰਜਾਬ ਪੁਲਿਸ ਦੇ ਟ੍ਰੈਫਿਕ ਪੁਲਿਸ ਦੇ ਨੇ ਉਹਨਾਂ ਵੱਲੋਂ ਫੁੱਲ ਦੇ ਕੇ ਦਵਾਜਾ ਜਾ ਰਹੇ ਤੇ ਲੋਕਾਂ ਦਾ ਖੁਸ਼ੀ ਦੀ ਲਹਿਰ ਵੀ ਹੈ ਲੋਕ ਉਹਨਾਂ ਨਾਲ ਫੋਟੋਆਂ ਲਵਾ ਰਹੇ ਨੇ ਸੈल्फी ਲਵਾ ਰਹੇ ਨੇ ਟ੍ਰੈਫਿਕ ਦੇ ਨਿਯਮ ਜਿਹੜੇ ਨੇ ਲਾਗੂ ਕੀਤੇ ਜਾ ਰਹੇ ਨੇ ਦੱਸਿਆ ਵੀ ਜਾ ਰਹੇ ਇਹਨਾਂ ਨੂੰ ਇੱਕ ਵੱਖਰੀ ਤਰ੍ਹਾਂ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਵੱਖਰੀ ਤਰ੍ਹਾਂ ਦਾ ਪ੍ਰਹਲਾ ਕੀਤਾ ਜਾ ਸਮਝਾਇਆ ਜਾ ਰਿਹਾ ਲੋਕਾਂ ਦਾ ਮਨਾਂ ਡਰ ਜਿਹੜਾ ਪੰਜਾਬ ਪੁਲਿਸ ਨੂੰ ਲੈ ਕੇ ਉਹ ਵੀ ਕਿਤੇ ਕਿਤੇ ਜਿਹੜਾ ਖਤਮ ਕੀਤਾ ਜਾ ਰਿਹਾ ਰਿਸ਼ਤਾ ਜਿਹੜਾ ਨਿਭਾਇਆ ਜਾ ਰਿਹਾ ਪੰਜਾਬ ਤੇ ਇੱਕ ਦੂਜੇ ਦਾ ਪਿਆਰ ਦਾ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨਿਯਮ ਦੀ ਜਿਹੜੀ ਇੱਕ ਲਿਸਟ ਆ ਉਹ ਵੀ ਦਿੱਤੀ ਜਾ ਰਹੀ ਆ ਜਿਹੜੀ ਉਸ ਨੂੰ ਫੋਲੋ ਕੀਤੀ ਜਾਵੇ ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ ਹਾਂਜੀ ਵੀਰ ਕੀ ਨਾ ਜੀ ਮੇਰਾ ਨਾਮ ਸਤਵੀਰ ਸਿੰਘ ਹੈਗਾ ਜੀ ਸਤਵੀਰ ਸਿੰਘ ਜੀ ਕਈ ਸੋਚਿਆ ਸੀ ਪੰਜਾਬ ਪੁਲਿਸ ਦੇ ਇਸ ਤਰ੍ਹਾਂ ਫੋਲਦੇ ਕਿ ਨਵਾਜਿਆ ਹੋਊਗਾ ਜੀ ਨਹੀਂ ਜੇ ਪਹਿਲੀ ਵਾਰੀ ਵੇਖਿਆ ਪਹਿਲੀ ਵਾਰੀ ਹੋਇਆ ਬਟ ਮਾਣ ਆ ਸਾਨੂੰ ਆਪਣੀ ਪੰਜਾਬ ਪੁਲਿਸ ਦੇ ਆਪਣਾ ਕੇਅਰ ਵੀ ਕਰਦੇ ਸਾਰੇ ਕੰਮ ਕਰਦੇ ਵਾਹ ਇੱਕ ਵਾਰ ਤੇ ਡਰ ਲੱਗ ਗਿਆ ਵੀ ਸ਼ਾਇਦ ਆ ਲੱਗਾ ਪੰਜਾਬ ਪੁਲਿਸ ਚਲਾਂ ਘਟਣ ਵਾਸਤੇ ਖਿਲਾ ਰਹੀ ਆ ਇੱਕ ਵਾਰੀ ਤੇ ਆਦਾਂ ਸਰ ਬਟ ਨਹੀਂ ਉਹਨਾਂ ਨੇ ਫੁੱਲ ਫੜਿਆ ਆ ਸੀ ਬਟ ਸਮ ਆਪਾਂ ਜੋ ਨਹੀਂ ਮੰਨਦੇ ਗਲਤੀਆਂ ਕਰਦੇ ਫਿਰ ਸਾਨੂੰ ਉਹਨਾਂ ਗਲਤੀਆਂ ਦੇ ਨਤੀਜੇ ਹੀ ਭੁਗਤਣਾ ਪੈਂਦਾ ਹੈ। ਕਿਲਾਟਾ ਇਸ ਤਰ੍ਹਾਂ ਪਿਆਰ ਜਿਹੜਾ ਆ ਪੰਜਾਬ ਪੁਲਿਸ ਦਾ ਤੇ ਲੋਕਾਂ ਦਾ ਜਿਹੜਾ ਪਿਆਰ ਰਿਸ਼ਤਾ ਉਹ ਵਧੇਗਾ। ਹਾਂ ਬਿਲਕੁਲ ਬਿਲਕੁਲ ਜੀ ਵਧੇਗਾ। ਉਹ ਵਧੇਗਾ ਵਧੇਗਾ ਜ਼ਰੂਰ ਵਧੇਗਾ ਜੀ। ਠੀਕ ਹੈ। ਉਹ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਦਾ ਦਲਜੀਤ ਸਿੰਘ ਦੇ ਨਾਲ ਤੁਸੀਂ ਦੇਖਿਆ ਲੋਕਾਂ ਦਾ ਪਰ ਜਿਹੜਾ ਪਿਆਰ ਆ ਬਹੁਤ ਵੇਖਣ ਨੂੰ ਮਿਲਦਾ ਹੈ ਅਤੇ ਵੱਖਰੀ ਤਰ੍ਹਾਂ ਜਿਹੜਾ ਪ੍ਰਾਲਾ ਵਾ ਤੇ ਲੋਕ ਹੀ ਬੜੇ ਖੁਸ਼ ਨੇ ਲੋਕਾਂ ਦਾ ਕਹਿਣਾ ਵੀ ਇਸ ਤਰ੍ਹਾਂ ਪਿਆਰ ਪੁਲਿਸ ਦਾ ਤੇ ਆ ਉਹ ਵੀ ਥੋੜਾ ਖਤਮ ਹੋ ਜਾਏਗਾ ਅਤੇ ਹਮੇਸ਼ਾ ਭਾਈਚਾਰਕ ਜਿਹੜੀ ਸਾਂਝ ਹੈ ਉਹ ਵਧੀ ਰਹਿ ਗਈ ਹੁਣ ਸਾਡੀ ਦਸ਼ਕਾਂ ਨੂੰ ਪੀਲੇ ਆ ਜਦੋਂ ਕਿ ਅੰਮ੍ਰਿਤਸਰ ਸਾਹਿਬ ਆ ਗੁਰੂ ਰਾਮਦਾਸ ਨਗਰੀ ਆਓ ਤੇ ਤੁਹਾਨੂੰ ਡਰ ਦੀ ਲੋੜ ਨਹੀਂ ਆ ਤੁਹਾਨੂੰ ਚਲਾ ਨਹੀਂ ਕੀਤਾ ਜਾਊਗਾ ਤੁਹਾਨੂੰ ਗੁਲਾਬ ਦਾ ਫੁੱਲ ਦੇ ਕੇ ਨਵਾਜਿਆ ਜਾਵੇਗਾ ਮੈਨੂੰ ਦਿਓ ਜਾਤ ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ